ਆਪਦੇ ਪਰਿਵਾਰ ਦਾ ਇਕਲੌਤਾ ਕਮਾਊ ਪੁੱਤ ਸੀ। ਜਿਨ੍ਹਾਂ ਦਾ ਪੁੱਤ ਗਿਆ, ਉਹਦੀ ਕਮੀ, ਉਹਦੀ ਘਾਟ ਸਦਾ ਮਹਿਸੂਸ ਹੁੰਦੀ ਰਹੂਗੀ। ਬੜੀ ਉਮੀਦ ਸੀ ਕਿ 8 ਤਰੀਕ ਨੂੰ ਵਾਪਸ ਆਊਗਾ।
ਪਰਿਵਾਰ ਰੋ ਕੁਰਲਾ ਰਿਹਾ ਹੈ, ਸੁਪਨੇ ਖਿਲਰ ਗਏ ਨੇ, ਦੁੱਖਾਂ ਦਾ ਪਹਾੜ ਟੁੱਟ ਗਿਆ। ਜਿਸ ਪੁੱਤ ਨੂੰ Canada ਤੋਰਿਆ ਸੀ ਚੰਗੇ ਭਵਿੱਖ ਲਈ, ਉਸ ਦੀ ਲਾਸ਼ ਆਈ ਹੈ। 23 ਸਾਲ ਦੇ ਕਰਣ ਸਿੰਘ ਦੀ Canada 'ਚ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਗਈ ਸੀ। ਮੁਕਤਸਰ ਸਾਹਿਬ ਦੇ Gidharbaha ਤੋਂ ਕਰਣ ਸਿੰਘ 5 ਸਾਲ ਪਹਿਲਾਂ 18 ਸਾਲ ਦੀ ਉਮਰ 'ਚ ਹੀ Canada ਚਲਾ ਗਿਆ ਸੀ। ਪਰਿਵਾਰ ਦੀ ਕਮਜ਼ੋਰ ਆਰਥਿਕਤਾ ਨੂੰ ਸੁਧਾਰਨ ਦਾ ਜ਼ਿੰਮਾ ਕਰਨ ਦੇ ਮੋਢਿਆਂ ਤੇ ਸੀ, ਪਰ ਕੀ ਪਤਾ ਸੀ ਕਿ ਕਰਨ ਦੀ ਅਰਥੀ ਮਾਪਿਆਂ ਦੇ ਮੋਢਿਆਂ ਤੇ ਹੋਰ ਬੋਝ ਵਧਾ ਦੇਵੇਗੀ। ਪਹਿਲਾਂ ਪੈਸੇ ਇਕੱਠੇ ਕਰ ਪੁੱਤ ਨੂੰ ਵਿਦੇਸ਼ ਤੋਰਿਆ ਤੇ ਹੁਣ ਆਰਥਿਕ ਮਦਦ ਇਕੱਠੀ ਕਰ ਮ੍ਰਿਤਕ ਦੇਹ ਨੂੰ Canada ਤੋਂ Punjab ਲਿਆਂਦਾ ਗਿਆ।
ਕਰਨ ਆਪਦੇ ਪਰਿਵਾਰ ਦਾ ਇਕਲੌਤਾ ਕਮਾਊ ਪੁੱਤ ਸੀ, ਇਕੱਲਾ ਬੇਟਾ ਸੀ। ਫਾਦਰ ਤੋਂ, ਅਮਰਜੀਤ ਤੋਂ, ਇਹਨਾਂ ਤੋਂ ਬਾਹਲਾ ਕੰਮ ਨਹੀਂ ਹੁੰਦਾ, ਸ਼ੂਗਰ ਦੇ ਮਰੀਜ਼ ਨੇ। ਤਾਂ ਜਿਹੜੇ ਪੈਸੇ ਇਕੱਠੇ ਹੋਏ ਆ, ਉਹ ਅਸੀਂ ਪਰਿਵਾਰ ਨੂੰ ਦਿੱਤੇ ਆ। ਉਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ ਕਰਦੇ ਹਾਂ। ਗਾਹਾਂ ਵੀ ਆਪਾਂ ਨੂੰ ਮਦਦ ਕਰਕੇ ਇਹਨਾਂ ਨੂੰ ਆਪਦੇ ਪੈਰਾਂ ਤੇ ਦੁਬਾਰਾ ਖੜਾ ਕਰਨਾ ਪਊਗਾ। ਸਮੇਂ ਨਾਲ, ਵਿਦ ਟਾਈਮ ਜ਼ਰੂਰ ਜ਼ਖਮ ਭਰੂਗਾ, ਪਰ ਉਹਨਾਂ ਨੂੰ ਜਿਨ੍ਹਾਂ ਦਾ ਪੁੱਤ ਗਿਆ, ਉਹਦੀ ਕਮੀ, ਉਹਦੀ ਘਾਟ ਸਦਾ ਮਹਿਸੂਸ ਹੁੰਦੀ ਰਹੂਗੀ। ਮੈਂ ਬੀਬਾ ਜੀ ਹਰਸਿਮਰਤ ਕੌਰ ਬਾਦਲ ਜੀ ਦਾ, ਸੈਂਟਰਲ ਗਵਰਨਮੈਂਟ ਦਾ, ਜਿਨ੍ਹਾਂ ਨੇ ਆਪਦਾ ਸਮਝ ਕੇ ਸਾਡੀ ਮਦਦ ਕੀਤੀ। ਸਾਡਾ ਆਪਦਾ ਭਰਾ ਸੀ ਆ, ਸਾਡੇ ਗਿੱਦੜਬਾਹੇ ਦਾ, ਨਾਲ ਹੀ ਇੱਥੇ ਰਹਿੰਦਾ ਸੀ, ਬੱਚਿਆਂ ਨਾਲ ਪੜ੍ਹਦਾ ਸੀ, ਸਾਡੇ ਨਾਲ ਖੇਡਦਾ ਸੀ। ਬਾਹਰ ਗਿਆ, ਬੜੀ ਉਮੀਦ ਸੀ ਕਿ 8 ਤਰੀਕ ਨੂੰ ਵਾਪਸ ਆਊਗਾ। ਸਾਡਾ ਆਪਦਾ ਭਰਾ ਗਿਆ। ਕਿਸੇ ਦਾ ਪੁੱਤ, ਕਿਸੇ ਦਾ ਭਰਾ, ਕਿਸੇ ਦਾ ਭਾਈ, ਉਹਨਾਂ ਦੀ ਕਮੀ ਹਮੇਸ਼ਾ ਪੂਰੀ।